ਭਰਿਆ ਪਿਆ ਯਾਰ ਸਾਰਾ ਕੁਝ, ਐਵੇਂ ਹੌਸਲਾ ਨਹੀਂ ਛੱਡਣਾ। Thank you ਭਾਈ ਤੁਹਾਡਾ ਸਾਰਿਆਂ ਦਾ, ਇੱਕ ਤਾਂ ਮੇਰੀ ਬੇਨਤੀ ਮੰਨ ਲਈ। ਸੋ ਆਓ, ਮੁਲਾਜ਼ਮ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਵਿੱਤ ਮੰਤਰੀ ਮੁਰਦਾਬਾਦ। ਮੁਰਦਾਬਾਦ। ਵਿੱਤ ਵਿੱਤ ਸਕੱਤਰ ਨੂੰ ਵੀ ਕਹਿਣਾ ਸੀ, ਪਰ ਵਿੱਤ ਸਕੱਤਰ ਸਾਹਿਬ ਅਜੇ ਨਹੀਂ ਕਹਿ ਰਹੇ। ਜੇ ਸੁਣ ਰਹੇ ਤੇ ਸੁਣੋ। ਤੁਹਾਡੇ ਬਾਰੇ ਵੀ ਤੁਸੀਂ ਬਹੁਤ ਡੈਡੀਕੇਟਡ ਪਰਸਨ ਹੋ, ਤੁਸੀਂ ਪੰਜਾਬ ਸਰਕਾਰ ਨੂੰ ਅਪਲਿਫਟ ਕਰ ਦਿੰਦੇ ਹੋ, ਜਿਹੜੇ ਵਿਭਾਗ 'ਚ ਜਾਂਦੇ ਹੋ ਉਹਦੀ ਕਾਇਆ ਕਲਪ ਕਰ ਦਿੰਦੇ ਹੋ, ਪਰ ਤੁਹਾਡੇ ਨੋਟਿਸ 'ਚ ਕੁਛ ਲਿਆਦਾ। ਸੁਣੋ ਪ੍ਰਿੰਸੀਪਲ ਸੈਕਟਰੀ ਵਿੱਤ ਜੀ ਕ੍ਰਿਸ਼ਨ ਕੁਮਾਰ ਜੀ, ਸੁਣ ਲਓ, ਖਜ਼ਾਨਾ ਕਿਵੇਂ ਭਰਨਾ। ਤੁਹਾਨੂੰ ਇਹ ਵੀ ਇਹਨਾਂ ਨੂੰ ਆਹ ਨਹੀਂ ਦੇਣਾ, ਇਹਨਾਂ ਨੂੰ ਆਹ ਨਹੀਂ ਦੇਣਾ, ਇਹ ਪੰਜ ਵਜੇ ਤੱਕ ਕੰਮ ਕਰਦੇ ਆ, ਬਾਅਦ ਚੋਂ ਮੈਨੂੰ ਲੋੜ ਨਹੀਂ, ਇਹਨਾਂ ਨੂੰ ਸਪੈਸ਼ਲ ਭੱਤਾ ਨਹੀਂ ਦੇਣਾ। ਤੁਸੀਂ ਲੈਟਰ ਇਸ਼ੂ ਕੀਤੀ, ਪਰ ਕੀ ਤੁਸੀਂ ਲੈਟਰ ਇਸ਼ੂ ਕੀਤੀ ਆ ਦਿੱਲੀ ਤੋਂ ਕਤੀੜ ਇੱਥੇ ਕੀ ਲੈਣ ਆਈ ਆ? ਕੀ ਤੁਸੀਂ ਇਨਸਫੀਸ਼ੀਐਂਟ? ਕੀ ਰੱਬ ਨੇ ਤੁਹਾਨੂੰ ਦਿਮਾਗ ਨਹੀਂ ਦਿੱਤਾ? ਕੀ ਤੁਹਾਨੂੰ ਸਾਢੇ ਤਿੰਨ ਲੱਖ ਰੁਪਏ ਤੇ ਅਪਾਇੰਟਮੈਂਟ ਹੋਈ ਹੋਈ ਆ? ਤੁਸੀਂ ਇੰਨੀਆਂ ਮੋਟੀਆਂ ਤਨਖਾਹਾਂ ਲੈ ਰਹੇ ਹੋ, ਫਿਰ ਵੀ ਦਿੱਲੀ ਵਾਲਿਆਂ ਦੀ ਕੀ ਲੋੜ ਹੈ? ਕਿਉਂ ਨਹੀਂ ਸੀਐਮ ਸਾਹਿਬ ਨੂੰ ਦੱਸਦੇ ਕਿ ਸਾਡਾ ਕਹਿੰਦੇ ਜਿਹਦੀ ਲਾਠੀ ਉਹਦੀ ਮੱਝ। ਜੇ ਤੁਹਾਡੇ ਹੱਥ 'ਚ ਪਾਵਰ ਆ, ਜੇ ਸਰਕਾਰ ਦੇ ਹੱਥ 'ਚ ਪਾਵਰ ਆ, ਤੇ ਤੁਸੀਂ ਸਾਡੇ ਵਰਗੇ ਉੱਤੇ ਡਾਂਗ ਚੁੱਕ ਲਓ। ਇਹਨਾਂ ਨੂੰ ਡੀਏ ਨਹੀਂ ਦੇਣਾ ਤਾਂ ਫਿਰ ਤੁਸੀਂ ਡੀਏ ਕਿਉਂ ਲੈਂਦੇ ਆ? ਕਹਿੰਦੇ ਸਾਡੇ ਸੈਂਟਰ ਦੇ ਰੂਲ ਆ, ਤੇ ਫਿਰ ਡੀਏ ਵੀ ਸੈਂਟਰ ਤੋਂ ਲਓ ਨਾ। ਕ੍ਰਿਸ਼ਨ ਕੁਮਾਰ ਜੀ, ਤੁਸੀਂ ਡੀਏ ਉੱਥੋਂ ਲਓ ਤੇ ਸਾਨੂੰ ਫਿਰ ਜਾਂ ਸਾਨੂੰ ਵੀ ਡੀਏ ਦਿਓ। ਕਹਿੰਦੇ ਜਿਵੇਂ ਹੁਣੇ ਸਾਥੀਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਅਸੀਂ ਵੋਟਾਂ ਪਾਈਆਂ, ਹੁਣ ਕੰਪੇਅਰ ਕਰ ਲਓ, ਜਦੋਂ ਬਾਦਲ ਸਰਕਾਰ ਸੀ, ਅਕਾਲੀਆਂ ਦੀ ਸਰਕਾਰ ਸੀ, ਇਹ ਡੀਏ ਆਈਏਐਸ ਨਾਲ ਲਿੰਕ ਕਰ ਦਿੱਤਾ ਸੀ, ਤੇ ਕਿਸੇ ਹੋਰ ਨੇ ਆ ਕੇ ਡੀਲਿੰਕ ਕੀਤਾ ਕਾਂਗਰਸ ਨੇ, ਤੇ ਇਹਨਾਂ ਨੇ ਤਾਂ ਸਾਰਾ ਕੁਝ ਹੀ ਡੀਲਿੰਗ ਕਰਤਾ। ਇਹਨਾਂ ਨੇ ਸੈਂਟਰ ਤੋਂ ਵੀ ਡੀਲਿੰਗ ਕਰਤਾ, ਉਹਨਾਂ ਨੇ ਆਈਏਐਸ ਤੋਂ ਡੀਲਿੰਗ ਕੀਤਾ ਸੀ। ਸੋ ਕ੍ਰਿਸ਼ਨ ਕੁਮਾਰ ਜੀ, ਸਾਰਿਆਂ ਨੂੰ ਇੱਕ ਤੱਕੜੀ 'ਚ ਤੋਲੋ। ਜੇ ਤੁਸੀਂ ਚੀਫ ਬਣੇ ਹੋ, ਤੁਸੀਂ ਕਹਿੰਦੇ ਹੋ, ਤੁਹਾਡੇ ਬਾਰੇ ਕਿਹਾ ਜਾਂਦਾ ਵੀ ਤੁਸੀਂ ਡੈਡੀਕੇਟਡ ਹੋ, ਤੁਸੀਂ ਜਿਹੜੇ ਇਨਸਾਫ ਕਰਦੇ ਹੋ, ਤੇ ਸਾਡੇ ਨਾਲ ਵੀ ਇਨਸਾਫ ਕਰੋ। ਉਹ ਇਨਸਾਫ ਸਾਡੇ ਨਾਲ ਵੀ ਕਰੋ ਤੇ ਜਾਂ ਸਾਰੇ ਆਈਏਐਸ ਅਫਸਰਾਂ ਦਾ ਭੱਤਾ ਕੱਟ ਦਿਓ, ਫਿਰ ਅਸੀਂ ਵੀ ਨਹੀਂ ਗੱਲ ਕਰਦੇ। ਦੂਜੀ ਗੱਲ ਦੋਸਤੋ, ਗੱਲ ਹੋਈ ਸੀ ਸਪੈਸ਼ਲ ਪੇ ਦੀ, ਲੈਟਰ ਕੱਢੀ ਗਈ ਕਿ ਕਿਹੜਾ ਪੰਜ ਵਜੇ ਤੋਂ ਬਾਅਦ ਕੰਮ ਕਰਦੇ ਆ ਉਹਨਾਂ ਦੀਆਂ ਲਿਸਟਾਂ ਦਿੱਤੀ ਜਾਵੇ।
ਉਹ ਕਿਹੜਾ ਭੜੂਆ ਜਿਹੜਾ ਇਹ ਕਹਿੰਦਾ, ਲੈਟਰ ਲਿਖ ਕੇ ਕਹਿੰਦਾ ਵੀ ਮੇਰੇ ਆ EMPLOYEE ਅੱਜ ਪੰਜ ਵਜੇ ਤੋਂ ਬਾਅਦ ਰੁਕਣਗੇ? ਕੌਣ ਕਹਿੰਦਾ? ਸਾਰਾ ਤਾਂ ਅਨਅਫੀਸ਼ੀਅਲੀ ਹੁੰਦਾ, ਤੇ ਜਦੋਂ ਅਨਅਫੀਸ਼ੀਅਲੀ ਹੁੰਦਾ ਤੇ ਮੈਂ ਅਸੀਂ ਇਹਨਾਂ ਕੋਲ ਮੰਗ ਕਰਦੇ, ਤੁਸੀਂ ਅਫੀਸ਼ੀਅਲੀ ਕਰੋ ਆਪਣੇ ਅਫਸਰਾਂ ਨੂੰ ਕਿ ਜਿਹੜੀ ਵੀ ਬ੍ਰਾਂਚ ਦੇ ਕਿਸੇ ਵੀ ਕਰਮਚਾਰੀ ਅਧਿਕਾਰੀ ਨੂੰ, ਅੰਡਰ ਸੈਕਟਰੀ ਨੂੰ, ਕਿਸੇ ਨੂੰ ਵੀ ਰੋਕਣਾ, ਚਿੱਠੀ ਕੱਢ ਕੇ ਰੋਕੋ, ਤਾਂ ਕਿ ਤੁਹਾਨੂੰ ਰਿਕਾਰਡ ਉਪਲਬਧ ਹੋ ਸਕੇ ਕਿ ਪੰਜ ਵਜੇ ਤੋਂ ਬਾਅਦ ਕੌਣ ਬੈਠੇ ਸੀ। ਨਜਾਇਜ਼ ਕੰਮ ਤੁਸੀਂ ਕਰੋ, ਜਦੋਂ ਅਸੀਂ ਮੰਗ ਕਰੀਏ ਤਾਂ ਕਹੋ ਬਾਊ ਕੰਮ ਨਹੀਂ ਕਰਦੇ, ਤੇ ਪੰਜ ਵਜੇ ਤੋਂ ਬਾਅਦ ਬੈਠਦੇ, ਸ਼ਨੀ ਐਤਵਾਰ ਬੈਠਦੇ, ਉਹ ਕਿਹੜੀ ਕੀਤੀ ਜਾ? ਉਹਨਾਂ ਨੂੰ ਕਿਹੜਾ ਤੁਸੀਂ ਐਪਰੀਸ਼ੀਏਸ਼ਨ ਦੇਤੀ? ਸੋ ਦੋਸਤੋ, ਲੜਨਾ ਪੈਣਾ ਆ ਸਟੇਜ ਤੇ ਖੜ ਕੇ, ਮੇਰੇ ਕਹਿਣ ਨਾਲ ਕੁਝ ਹੋ ਜਾਊ, ਪਰ ਨਹੀਂ, ਗੱਲ 'ਚ ਜਿਹੜੇ ਤੁਹਾਡੇ ਅੰਗੂਠਾ ਦੇ ਦਾਂਗੇ। ਯਾਦ ਰੱਖੋ, ਏਕਤਾ ਜੀ ਬਾਲਾ। ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਆਹ ਡਿਮਾਂਡ, ਆਹ ਡਿਮਾਂਡ। ਪਹਿਲੀ ਤਾਂ ਗੱਲ ਆ, ਐਸੋਸੀਏਸ਼ਨ ਆਪਣਾ ਡਿਮਾਂਡ ਪੱਤਰ ਨਾ ਲਿਆਇਆ ਕਰੇ, ਜਿਹੜੀ ਗੱਲ ਕਰਦਾ ਉਹਨੂੰ ਦਿਖਾ ਦਿਓ। ਜਦੋਂ ਕੁਝ ਕੰਮ ਕਰਨਾ, ਪ੍ਰਾਇਓਰਟੀ ਦਿੱਤੀ ਜਾਂਦੀ ਸਾਂਝੀ ਮੰਗਾਂ ਨੂੰ, ਸਭ ਤੋਂ ਪਹਿਲਾ ਨੰਬਰ ਹੁੰਦਾ ਜਿਹਦੇ ਵਿੱਚ ਸੌ ਪਰਸੈਂਟ ਸਾਥੀ ਅਫੈਕਟਡ, ਉਹਦਾ ਨੰਬਰ ਇੱਕ ਹੁੰਦਾ। ਅਗਰ ਇੱਕ ਬੰਦਾ ਕਹਿੰਦਾ ਕਿ ਮੈਂ ਨਹੀਂ ਆਉਣਾ, ਮੈਂ ਨਹੀਂ ਆਣਾ, ਮੇਰੀ ਇਹਦੇ ਚ ਮੰਗ ਨਹੀਂ, ਉਹਦੇ ਨਾਲ ਅਫੈਕਟਡ ਕਿੰਨੇ ਹੋਣਗੇ? ਦਸ, ਵੀਹ, ਪੱਚੀ, ਤੀਹ, ਪੰਜਾਹ, ਸੌ। ਤੇ ਬਾਕੀ ਜਿਹੜੇ ਸਾਰੇ ਦਫ਼ਤਰਾਂ ਦਾ ਉਨਤਾਲੀ ਹਜ਼ਾਰ ਉਨਤਾਲੀ ਸੌ ਨੌ ਸੌ ਬੰਦਾ ਚਾਰ ਹਜ਼ਾਰ ਚੋਂ, ਕੀ ਉੱਪਰ ਮੰਗ ਪਾ ਕੇ ਸੌ ਸੌ ਬੰਦਿਆਂ ਦੀ ਤੇ ਉਨਤਾਲੀ ਨੌ ਸੌ ਨੂੰ ਕੱਟ ਦਈਏ? ਉਹਨਾਂ ਬਾਰੇ ਕੀ ਕਰੀਏ? ਮੈਂ ਇੱਕ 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 ਗੱਲ ਨਹੀਂ ਗੱਲ ਕਰਦਾ, ਮੈਂ ਕਾਮਨਲੀ ਗੱਲ ਕਰਦਾ। ਕਾਮਨ ਸੈਂਸ ਇਹ ਕਹਿੰਦੀ ਆ ਕਿ ਪਹਿਲੇ ਸੌ ਪਰਸੈਂਟ ਵਾਲੀ ਮੰਗ ਰੱਖੋ, ਫਿਰ ਅੱਗੇ ਰੱਖੋ। ਪਰ ਉਹਦੇ ਵਿੱਚ ਕਈ ਵਾਰ ਪ੍ਰਾਇਓਰਟੀ ਹੁੰਦੀ ਸਮੇਂ ਦੀ, ਜਿਵੇਂ ਹੁਣ ਪੀਸੀਐਸ ਅਫਸਰਾਂ ਦੀ ਦੱਸੀ ਆ, ਪ੍ਰਾਇਓਰਟੀ ਆ ਕਿ ਆਉਣ ਸਮੇਂ 'ਚ ਟੈਸਟ ਆ ਗਿਆ, ਕਿਤੇ ਲੰਘ ਨਾ ਜਾਵੇ, ਸਾਨੂੰ ਮੌਕਾ ਮਿਲ ਜੇ। ਠੀਕ ਆ, ਮੰਗ 'ਚ ਕਿਤੇ ਹੋਵੇ, ਪਰ ਇਹ ਗੱਲ ਉੱਥੇ ਜਾ ਕੇ ਦੱਸੀ ਜਾ ਸਕਦੀ ਆ ਵੀ ਇਹਨੂੰ ਪ੍ਰਾਇਓਰਟੀ ਦਿੱਤੀ ਜਾਵੇ, ਜਲਦੀ ਕਰ ਦਿੱਤਾ ਜਾਵੇ। ਕੁਝ ਸਾਥੀਆਂ ਨੂੰ, ਸਾਡੇ ਡੀਪੀਆਰ ਦੇ ਸਾਥੀਆਂ ਨੂੰ ਸਾਡੇ ਬਰਾਬਰ ਡੀਏ ਜਾਂ ਹੋਰ ਭੱਤੇ ਨਹੀਂ ਮਿਲ ਰਹੇ, ਠੀਕ ਆ, ਉਹ ਵੀ ਗੱਲ ਕਰਨੀ ਬਣਦੀ ਆ, ਕਰਾਂਗੇ, ਜੋ ਕਹਿਤਾ ਉਹ ਕਰਾਂਗੇ, ਪਰ ਇਹ ਨਹੀਂ ਕਹਿਣਾ ਕਿ ਅਸੀਂ ਨਹੀਂ ਆਉਣਾ। ਜੇ ਜੇ ਇੱਕ ਚੀਜ਼ ਨਹੀਂ ਮਿਲ ਰਹੀ, ਬਾਕੀ ਡੀਏ ਤੁਹਾਨੂੰ ਨਹੀਂ ਮਿਲਣਾ, ਪੁਰਾਣੀ ਪੈਨਸ਼ਨ ਤੁਹਾਨੂੰ ਨਹੀਂ ਮਿਲਣੀ, ਜੇ ਸਪੈਸ਼ਲ ਪੇ ਮਿਲਦਾ ਤੁਹਾਨੂੰ ਨਹੀਂ ਮਿਲਣੀ, ਪੂਰੀ ਤਨਖਾਹ ਜਿਹੜੀ ਉਹ ਨਹੀਂ ਇਹਨਾਂ ਨੇ ਲੜਨਾ। ਸੋ ਕਹਿਣ ਤੋਂ ਮਤਲਬ ਸਾਰਿਆਂ ਦੀਆਂ ਡਿਮਾਂਡਾਂ ਜ਼ਰੂਰੀ ਆ, ਆਪਾਂ ਨਹੀਂ ਰੁੱਸਣਾ, ਤਕੜੇ ਹੋਵੋ। ਜੇ ਕੋਈ ਐਸੋਸੀਏਸ਼ਨ ਕੋਲ ਗਲਤੀ ਹੁੰਦੀ, ਉਹਨਾਂ ਕੋਲ ਜਾਓ, ਲੜਨਾ ਵੀ ਚਲੋ ਸਾਡਾ ਫਰਜ਼ ਆ, ਪਰ ਉਹ ਇੱਕ ਮੈਂ ਦਾਇਰੇ 'ਚ ਰਹਿ ਕੇ ਉਹਨਾਂ ਦੇ ਨਾਲ ਚੱਲੋ, ਉਹਨਾਂ ਨੂੰ ਸਮਝਾਓ, ਜੇ ਕਿਤੇ ਟਾਈਮ ਲੱਗਦਾ ਉਹਨਾਂ ਦੇ ਨਾਲ ਜਾਓ, ਪਰ ਲੜੀਏ ਜ਼ਰੂਰ, ਕਿਉਂਕਿ ਬਾਕੀ ਮੰਗਾਂ ਵੀ ਤਾਂ ਤੁਹਾਡੀਆਂ ਹੀ ਆ ਨਾ, ਉਹ ਕੱਲੀ ਇਹਨਾਂ ਦੀਆਂ ਤਾਂ ਨਹੀਂ ਹੈਗੀਆਂ। ਸੋ ਸਾਥੀਓ, ਇਹ ਛੋਟੀਆਂ ਛੋਟੀਆਂ ਗੱਲਾਂ ਨੂੰ ਭੁੱਲ ਕੇ ਅੱਗੇ ਲੜੀਏ। ਤੇ ਦੇਖੋ, ਪ੍ਰਧਾਨ ਸਾਹਿਬ ਨੇ ਕਿਹਾ ਸੀ ਲੁਧਿਆਣੇ ਟੀਚਰਾਂ ਨੇ, ਬੀਬੀਆਂ ਭੈਣਾਂ ਨੇ, ਭਾਈਆਂ ਨੇ ਕੀ ਕੀਤਾ? ਹਜ਼ਾਰਾਂ ਦਾ ਇਕੱਠ ਸੀ ਆਮ ਆਦਮੀ ਪਾਰਟੀ ਦਾ, ਅੱਗੇ ਲੰਮੇ ਪੈ ਗਏ, ਚੜਾ ਦੋ ਗੱਡੀਆਂ, ਗਾਹ ਪੈ ਗਿਆ। ਉਹ ਪੋਸਟ ਲੱਖਾਂ 'ਚ ਸ਼ੇਅਰ ਹੋ ਗਈ, ਸਰਕਾਰ ਅੰਡਰ ਪ੍ਰੈਸ਼ਰ ਆ ਗਈ, ਪੋਲੀਟੀਕਲ ਪਾਰਟੀਆਂ ਨੇ ਮੁੱਦਾ ਚੱਕ ਲਿਆ। ਕਿੱਥੋਂ? ਕਿਉਂਕਿ ਉਹਨਾਂ ਨੇ ਉਹ ਕਾਰਨਾਮਾ ਕੀਤਾ। ਤਾੜੀਆਂ ਉਹਨਾਂ ਸਾਥੀਆਂ ਲਈ। ਆਪਾਂ ਨਾਰਾ ਲਾਈਏ ਤਾਰੀ ਏਕਤਾ ਦਾ, ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿ ਉਹਨਾਂ ਨੂੰ ਦੇਖ ਕੇ ਆਪਣਾ ਨਹੀਂ ਦਿਲ ਕਰਦਾ ਕਿ ਆਪਾਂ ਵੀ ਇਹੋ ਜਿਹਾ ਕਰੀਏ? ਤੇ ਜੇ ਕਰਦੇ ਆ, ਉਹਨੂੰ ਸ਼ੇਅਰ ਕੌਣ ਕਰੂ? ਇੱਥੇ ਜਿੰਨੇ ਸਾਥੀ ਬੈਠੇ ਆ, ਤੁਸੀਂ ਖੁਦ ਸੋਚੋ, ਤੁਹਾਡੇ 'ਚ ਸਾਂਝਾ ਮੁਲਾਜ਼ਮ ਮੰਚ ਤੇ ਪੰਜਾਬ ਸਿਵਲ ਸੈਕਟਰੀਏਟ ਦੀ ਜਿਹੜੀ ਐਸੋਸੀਏਸ਼ਨ ਦਾ ਪੇਜ ਆ, ਉਹਦੇ ਮੈਂਬਰ ਕਿੰਨੇ ਕੁ? ਜਿਹੜੇ ਮੈਂਬਰ ਹੱਥ ਖੜੇ ਕਰੋ। ਬਸ ਇੱਕ ਦੋ ਪਰਸੈਂਟ। ਫਿਰ ਸੁਣ ਲਓ, ਪੰਜਾਬ ਸਿਵਲ ਸੈਕਟਰੀਏਟ ਦਾ ਇੱਕ ਪੇਜ ਆ, ਉਹਨੂੰ ਜੁਆਇਨ ਕਰੋ। ਸਾਂਝਾ ਮੁਲਾਜ਼ਮ ਮੰਚ ਇੱਕ ਪੇਜ ਆ ਜਿਹੜਾ ਚੰਗੀ ਪਰਫਾਰਮੈਂਸ ਕਰ ਰਿਹਾ। ਜਦੋਂ ਵੀ ਉੱਤੇ ਕੋਈ ਨਾ ਕੋਈ ਆਪਣੀ ਪੋਸਟ ਪੈਂਦੀ ਆ ਤਾਂ ਬਹੁਤ ਅੱਪ ਜਾਂਦੀ, ਜਿਹੜੇ ਪੋਲੀਟੀਕਲ ਲੋਕ ਵੀ ਉਹਨੂੰ ਸੁਣਦੇ ਆ ਤੇ ਤੁਹਾਡੀ ਗੱਲ ਕਰਦੇ ਆ। ਐਵੇਂ ਆਪਣੇ ਪੇਜ ਪ੍ਰਮੋਟ ਕਰੋ ਮੁਲਾਜ਼ਮਾਂ ਦੇ। ਉਹਨਾਂ ਨਾਲ ਇੱਕ ਲੜਾਈ ਦਾ ਮੈਦਾਨ ਜਿਹੜਾ ਹੈਗਾ ਧਰਾਤਲ ਤੇ, ਤੇ ਦੂਜਾ ਸੋਸ਼ਲ ਮੀਡੀਆ ਤੇ। ਸੋਸ਼ਲ ਮੀਡੀਆ ਦੀ ਸਰਕਾਰ ਉਹ ਤੁਹਾਡਾ ਪ੍ਰੈਸ਼ਰ ਸੋਸ਼ਲ ਮੀਡੀਆ ਤੇ ਵੀ ਦੇਖਦੀ ਆ। ਉਹ ਕੀ ਕਰਦੀ ਆ? ਇੱਕ ਝੂਠੀ ਜਿਹੀ ਮੰਗ ਕੱਢਦੀ ਆ, ਝੂਠਾ ਜਿਹਾ ਕੰਮ ਕਰਦੀ ਆ, ਉਹਦੇ ਉੱਤੇ ਮੰਨ ਲਓ ਇੱਕ ਕਰੋੜ ਦਾ ਖਰਚ ਕੀਤਾ ਕਰਦੀ ਆ ਤੇ ਉਹਦੇ ਉੱਤੇ ਪੰਜ ਸੌ ਕਰੋੜ ਦਾ ਖਰਚ ਐਡਵਰਟਾਈਜ਼ਮੈਂਟ ਤੇ ਲਾ ਦਿੰਦੀ ਆ। ਅਸੀਂ ਕਰਤਾ ਇੱਕ ਕਰੋੜ ਪਿੱਛੇ ਪੰਜ ਸੌ ਕਰੋੜ ਲਾਉਂਦੇ ਆ। ਕਿਉਂ? ਕਿ ਤਾਂ ਜਿਹੜਾ ਪੰਜਾਬ ਵਾਸੀ ਆ ਉਹਦੇ ਦਿਮਾਗ 'ਚ ਇਹ ਬਿਠਾ ਦੀ ਅਸੀਂ ਇਹ ਕੰਮ ਕੀਤਾ, ਤੇ ਤੁਸੀਂ ਕਿਉਂ ਨਹੀਂ ਕਰਦੇ? ਹਰ ਪਾਰਟੀ ਕਰ ਰਹੀ ਆ। ਸੋਸ਼ਲ ਮੀਡੀਆ ਦਾ ਜ਼ਮਾਨਾ, ਕੋਈ ਕਤਲ ਹੋ ਰਹੇ ਨੇ ਇਹਦੇ ਪਿੱਛੇ, ਮਿਸਯੂਜ਼ ਵੀ ਹੋ ਰਿਹਾ, ਪਰ ਤੁਸੀਂ ਇਹਨੂੰ ਪੋਜ਼ਿਟਿਵਲੀ ਯੂਜ਼ ਕਰਿਆ ਕਰੋ। ਇਹ ਲੜਾਈ ਦਾ ਇੱਕ ਬਹੁਤ ਵੱਡਾ ਹਥਿਆਰ ਆ, ਪ੍ਰਿਥਵੀ ਮਜਾਇਲ ਹੈ, ਆਕਾਸ਼ ਮਜਾਇਲ ਆ, ਇਹਨੂੰ ਛੱਡੋ ਨਾ। ਸੋ ਦੋਸਤੋ, ਏਕਤਾ ਆਪਾਂ ਰੱਖਣੀ ਹੈ। ਜਿੰਨੇ ਵੀ ਲੁਧਿਆਣੇ 'ਚ ਲੜ ਰਹੇ, ਚਾਹੇ ਉਹ ਐਡੇ ਵੱਡੇ ਵੱਡੇ ਸੰਘਰਸ਼ ਕਰਤੇ ਉਹਨਾਂ ਨੇ, ਗੱਡੀਆਂ ਅੱਗੇ ਲੰਮੇ ਪੈ ਗਏ, ਕੁੱਟ ਖਾਧੀ ਲੋਕਾਂ, ਡੰਡੇ ਖਾਧੇ, ਥਾਣਿਆਂ 'ਚ ਗਏ, ਭੁੱਖੇ ਪਿਆਸੇ ਨੱਬੇ ਨੱਬੇ ਸਾਲ ਦੇ ਬਜ਼ੁਰਗ ਸਾਂਝੇ ਫਰੰਟ ਦੇ ਉੱਥੇ ਜਾ ਕੇ ਬੈਠ ਕੇ ਰੈਲੀਆਂ ਕਰਕੇ ਇੰਨੀ ਗਰਮੀ 'ਚ ਬੱਸਾਂ ਭਰ ਕੇ ਗਏ। ਤੇ ਕੀ ਆਪਣਾ ਫਰਜ਼ ਨਹੀਂ ਬਣਦਾ ਅਸੀਂ ਨੀਚੇ ਜਾ ਕੇ ਖੜ ਜਾਈਏ? ਤੇ ਜੇ ਆਪਾਂ ਉੱਥੇ ਵੀ ਨਹੀਂ ਜਾਵਾਂਗੇ ਤੇ ਫਿਰ ਲੜਾਈ ਲੜਾਂਗੇ ਕਿਵੇਂ? ਫਿਰ ਤਾਂ ਫਾਰਮੈਲਿਟੀਆਂ ਹੋਣਗੀਆਂ।
ਐਸੋਸੀਏਸ਼ਨ ਨੇ ਤੁਸੀਂ ਕੀ ਫੈਸਲਾ ਲੈਣਾ ਇਹ ਤੁਸੀਂ ਦੇਖੋਗੇ, ਪਰ ਮੇਰਾ ਮੰਨਣਾ ਕਿ ਬਾਰ-ਬਾਰ ਇੱਕ ਗੱਲ ਕਹਿਣਾ ਕਿ ਪਾਵਰ ਪੋਲਿਟਿਕਸ, ਪਾਵਰ ਸਰਕਾਰ 'ਚ, ਪਾਵਰ ਐਡਮਿਨਿਸਟ੍ਰੇਸ਼ਨ 'ਚ। ਜਿੱਦਣ ਤੁਸੀਂ ਆਹ ਚੀਜ਼ ਨੂੰ ਸਮਝ ਗਏ, ਇਹਨਾਂ ਨੂੰ ਕੰਟਰੋਲ ਕਰਨ ਲੱਗੇ, ਉਦੋਂ ਪਾਵਰ ਤੁਹਾਡੇ ਕੋਲ। ਅਸੀਂ ਕਹਿੰਦੇ ਨਾ ਡੀਏ ਦੀ ਗੱਲ ਕਰਿਓ ਖਹਿਰਾ ਸਾਹਿਬ, ਆਹ ਪੋਲੀਟੀਕਲ ਗੱਲਾਂ ਨਾ ਕਰੋ, ਤੇ ਸੈਕਟਰੀਏਟ ਦੀ ਗੱਲ ਕਰੋ, ਬਾਹਰ ਦੀ ਗੱਲ ਨਾ ਕਰੋ। ਤੇ ਬਾਹਰ ਵਾਲਿਆਂ ਨੇ ਏਡੇ ਏਡੇ ਵੱਡੇ ਐਕਸ਼ਨ ਕਰ ਲਏ, ਉਹਨਾਂ ਦਾ ਬਣਿਆ ਕੁਛ ਨਹੀਂ, ਤੁਸੀਂ ਇੱਥੇ ਕੀ ਕਰ ਲਓਗੇ ਇਕੱਲੇ? ਸੋ ਸਾਰਿਆਂ ਨੂੰ ਇਕੱਠਾ ਹੋਣਾ ਪੈਣਾ। ਇਹ ਜਿਹੜੇ ਐਕਸ਼ਨ ਲੁਧਿਆਣੇ 'ਚ ਇਕੱਲੇ ਇਕੱਲੇ ਕਰ ਰਹੇ ਆ, ਤੇ ਜਿਹੜਾ ਕਾਂਗਰਸ ਵੇਲੇ ਪਟਿਆਲੇ 'ਚ ਐਕਸ਼ਨ ਕੀਤਾ, ਉਹ ਐਕਸ਼ਨ ਇੱਕ ਹੀ ਹੋ ਜਾਂਦਾ ਤੇ ਚੂਲਾ ਇਹਨਾਂ ਦੀ ਹਿਲ ਜਾਣੀ ਹੈ, ਤੇ ਇਹਨਾਂ ਦੀ ਹਾਰ ਵੱਟ ਤੇ ਪਈ ਸੀ, ਮੁਕਾਬਲਾ ਨਹੀਂ ਸੀ ਰਹਿ ਜਾਣਾ ਜਿੰਨੇ ਐਕਸ਼ਨ ਉੱਤੇ ਹੋ ਗਏ ਆ। ਤੇ ਉਹ ਐਕਸ਼ਨ ਨੂੰ ਲੈ ਕੇ ਕਿਹਨੇ ਆਣਾ ਅੱਗੇ? ਤੁਸੀਂ ਲੈ ਕੇ ਆਣਾ। ਤੁਸੀਂ ਅੱਗੇ ਲੱਗੋਗੇ, ਤੁਸੀਂ ਮੋਹਰੇ ਬਣੋਗੇ, ਪੰਜਾਬ ਸਾਰਾ ਤੁਹਾਡੇ ਪਿੱਛੇ ਆਜੂ। ਤੇ ਜਿਨ੍ਹਾਂ ਨੂੰ ਕਹਿੰਦੇ ਆ ਸਾਡੇ ਸਾਥੀ ਕਰ ਦੇਣ ਸਸਪੈਂਡ, ਉਹ ਇਹਨਾਂ ਦੀ ਕੀ ਹਿੰਮਤ ਹੈ ਸਸਪੈਂਡ ਕਰ ਲੈਣਗੇ? ਉਹ ਕੀ ਹਿੰਮਤ ਇਹਨਾਂ ਦੀ ਜੇ ਤੁਹਾਡੇ ਪਿੱਛੇ ਪੂਰਾ ਆਵਾਮ ਹੋਇਆ? ਤੇ ਉਹ ਆਵਾਮ ਦੀ ਜਿਹੜੀ ਆ ਫੇਵਰ ਤੁਹਾਨੂੰ ਲੈਣੀ ਪੈਣੀ ਜੇ ਲੜਨਾ ਚਾਹੁੰਦੇ ਹੋ। ਆਪਾਂ ਐਡੇ ਤਕੜੇ ਨਹੀਂ ਹੋ ਗਏ ਇਕੱਲੇ ਸੈਕਟਰੀਏਟ ਵਾਲੇ। ਉਹ ਪਾਵਰ ਪਿੱਛੇ ਉਹ ਕੰਮ ਕਰਦੀ, ਉਦੋਂ ਇੱਥੇ ਸਟ੍ਰਾਈਕ ਹੋ ਜਾਂਦੀ ਵੀ ਕਰ ਲਓ ਜੋ ਕਰਨਾ, ਆ ਗਏ ਹੁਣ ਸਾਰਾ ਪੰਜਾਬ ਸਾਡੇ ਪਿੱਛੇ ਆ, ਸਾਰਾ ਪੰਜਾਬ ਬੰਦ ਕਰ ਦਾਂਗੇ, ਸਾਰਾ ਰੈਵਨਿਊ ਬੰਦ ਕਰ ਦਾਂਗੇ, ਉਹ ਪੋਜੀਸ਼ਨ ਆ ਜਾਣੀ ਹੋਈ ਪਈ ਆ। ਉਹ ਵੇਟ ਐਂਡ ਵਾਚ ਕਰ ਰਹੇ। ਇਹ ਐਕਸ਼ਨ ਦਾ ਮਤਲਬ ਇਹੀ ਆ ਕਿ ਇਹ ਜਿਹੜਾ ਐਕਸ਼ਨ ਹੋਊਗਾ ਪਰਸੋਂ ਦਾ, ਉਸ ਤੋਂ ਬਾਅਦ ਸਾਰਾ ਪੰਜਾਬ ਨੂੰ ਇਕੱਠਾ ਕਰ ਲਿਆ ਜਾਏਗਾ ਤੇ ਥੋੜ੍ਹੀਆਂ ਜਿਹੀਆਂ ਗਰਮੀਆਂ ਨਿਕਲਦੇ ਹੀ ਹੜਤਾਲਾਂ ਦਾ ਸਿਲਸਿਲਾ ਜਾਰੀ ਕਰ ਦਿੱਤਾ ਜਾਏਗਾ। ਵਕਤ ਕਿਵੇਂ ਹੁੰਦਾ? ਅੱਜ ਆਪਾਂ ਇਕੱਲੇ ਹੜਤਾਲ ਨਹੀਂ ਕਰ ਸਕਦੇ, ਪੰਜਾਬ ਖਿੰਡਿਆ ਹੋਇਆ, ਉਹਨੂੰ ਇਕੱਠਾ ਕਰਨਾ ਪਊ। ਜਦੋਂ ਇੱਥੇ ਹੜਤਾਲ ਹੋਊ, ਥੱਲੇ ਵੀ ਹੜਤਾਲ ਹੋਊ, ਮਾਸ ਮੂਵਮੈਂਟ ਹੋਊਗੀ। ਸੋ ਉਹ ਮੂਵਮੈਂਟ ਖੜੀ ਕਰਨੀ ਪੈਣੀ, ਉਹਨੂੰ ਸਮਾਂ ਲੱਗਣਾ, ਤੇ ਉਹ ਮੂਵਮੈਂਟ ਆ ਗਰਮੀ 'ਚ ਨਹੀਂ। ਤੁਹਾਨੂੰ ਕਿਹਾ ਤਿੰਨ ਦਿਨ ਤੁਸੀਂ ਥੱਲੇ ਧੁੱਪੇ ਬੈਠੋ, ਨਹੀਂ ਬੈਠਿਆ ਜਾਣਾ। ਅੱਧਿਆਂ ਨੇ ਅਗਲੇ ਦਿਨ ਆਣੇ ਨਹੀਂ, ਅੱਧਿਆਂ ਨੂੰ ਬੁਖਾਰ ਹੋ ਜਾਣਾ, ਕਈਆਂ ਨੂੰ ਇਨਫੈਕਸ਼ਨ ਹੋ ਜਾਣੀ, ਕਈਆਂ ਨੂੰ ਸਟਮਕ ਇਨਫੈਕਸ਼ਨ ਹੋ ਜਾਣੀ, ਜਿਵੇਂ ਮੈਨੂੰ ਅੱਜ ਵੀ ਹੋਈ ਹੋਈ ਆ। ਵੈਸੇ ਅੱਜ ਮੈਂ ਇਸ ਲਈ ਲੇਟ ਆਇਆ ਸੀਗਾ, ਗਰਮੀ ਹੋ ਜਾਂਦੀ ਹੈ, ਖਾਣ ਪੀਣ ਦਾ ਫਰਕ ਪੈ ਜਾਂਦਾ। ਸੋ ਇਸ ਕਰਕੇ ਹਰ ਐਕਸ਼ਨ ਹਰ ਵਾਰੀ ਨਹੀਂ ਦਿੱਤਾ ਜਾ ਸਕਦਾ। ਪਹਿਲੇ ਮੂਵਮੈਂਟ ਬਣਾਵਾਂਗੇ, ਲਾਮਬੰਦੀ ਕਰਾਂਗੇ, ਹੌਸਲੇ ਜਿਹੜੇ ਆ ਉਹ ਸਮਝ ਜਾਣਗੇ, ਸਾਡੇ ਐਕਸ਼ਨ ਸਮਝ ਆਣਗੇ, ਤੇ ਫਿਰ ਆਪਾਂ ਇੱਕ ਵੱਡਾ ਐਕਸ਼ਨ ਕਰਕੇ ਸਰਕਾਰ ਨੂੰ ਹਲੂਣਾ ਦੇਵਾਂਗੇ। ਉਹ ਸਮਾਂ ਆ ਰਿਹਾ ਤੇ ਉਹ ਸਮਾਂ ਅੱਜ ਤੋਂ ਸ਼ੁਰੂ ਹੋ ਗਿਆ। ਸੋ ਇੰਨਾ ਹੀ ਕਵਾਂਗਾ, ਤਗੜੇ ਹੋ ਜਾਓ, ਨਾਰੇ ਆਪਾਂ ਤਗੜੇ ਲਾਣੇ ਆ, ਜਿਹੜੇ ਬੈਠੇ ਆ ਉਹ ਖੜੇ ਹੋ ਜਾਓ ਤਾਂ ਕਿ ਸਾਰਾ ਰਸ਼ ਦਿਖੇ। ਪਿੱਛੇ ਵੀ ਜਿਹੜੇ ਸਾਥੀ ਆ ਇੱਧਰਲੇ ਪਾਸੇ ਦਿਖ ਰਹੇ ਹੋ, ਇੱਧਰ ਨੂੰ ਆ ਜਾਓ। ਤੁਸੀਂ ਮੈਡਮ ਖੜੇ ਹੋ ਜਾਓ ਸਾਰੇ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਮੁਲਾਜ਼ਮ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਮੁਲਾਜ਼ਮ ਏਕਤਾ, ਮੁਲਾਜ਼ਮ ਏਕਤਾ।
ਵਿੱਤ ਮੰਤਰੀ ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ, ਵਿੱਤ ਸਕੱਤਰ ਹਾਏ ਹਾਏ, ਵਿੱਤ ਸਕੱਤਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ। ਸਾਡਾ ਏਕਾ, ਸਾਡਾ ਏਕਾ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਵਿੱਤ ਸਕੱਤਰ ਹਾਏ ਹਾਏ, ਵਿੱਤ ਸਕੱਤਰ ਹਾਏ ਹਾਏ। ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਸੋ ਸਾਥੀਓ, ਬਹੁਤ ਬਹੁਤ ਧੰਨਵਾਦ ਤੇ ਇੰਤਜ਼ਾਰ ਕਰਾਂਗੇ ਤੁਹਾਡਾ ਅਸੀਂ ਪਰਸੋਂ ਨੂੰ ਨੀਚੇ ਟੈਂਟ ਟੁੰਟ ਲਾ ਕੇ, ਮਿੱਠੇ ਪਾਣੀ ਦੀ ਛਬੀਲ ਬਣਾ ਕੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।